ਬਹੁਤ ਪਿਆਰੇ ਦੋਸਤੋ, ਇਸ ਤੋਂ ਪਹਿਲਾਂ ਮੈਂ ਗੁਰਮੇਲ ਸਿੰਘ ਬੋਡੇ ਜੀ ਦੀ ਕਿਤਾਬ ਧਰੂ ਤਾਰੇ ਦੇ ਉੱਪਰ ਇੱਕ ਵੀਡੀਓ ਬਣਾ ਚੁੱਕਿਆ। ਇਸ ਕਿਤਾਬ ਦਾ ਜ਼ਿਕਰ ਕਰਦਿਆਂ ਇਸ ਕਿਤਾਬ ਦੇ ਆਖਰੀ ਪੰਨੇ 'ਤੇ ਜਿਹੜੇ ਸ਼ਬਦ ਸੀ ਆਹ ਜਿਹੜੇ ਕਿ ਲਿਖੇ ਹੋਏ ਸੀਗੇ ਮੇਘਰਾਜ ਮਿੱਤਰ ਦੇ, ਮੈਨੂੰ ਥੋੜ੍ਹਾ ਜਿਹਾ ਸਮਝਣ ਦੇ ਵਿੱਚ ਗਲਤੀ ਹੋ ਗਈ। ਮੈਂ ਇਹ ਸ਼ਬਦ ਸਮਝਿਆ ਕਿ ਖੌਰੇ ਗੁਰਮੇਲ ਸਿੰਘ ਬੋਡੇ ਦੇ ਨੇ, ਕਿਉਂਕਿ ਫੋਟੋ ਵੀ ਉਹਨਾਂ ਦੀ ਲੱਗੀ ਹੋਈ ਸੀ। ਪਰ ਜਿਹੜਾ ਆ ਮੈਂ ਜ਼ਿਕਰ ਕੀਤਾ ਸੀ ਕਿ ਬਚਪਨ ਵਿੱਚ ਮੈਂ ਵੀ ਥੋੜ੍ਹਾ ਜਿਹਾ ਪੋਲੀਓ ਦਾ ਸ਼ਿਕਾਰ ਹੋ ਗਿਆ ਸਾਂ। ਆਪਣੀ ਲੱਤ ਵਿੱਚ ਤਾਕਤ ਭਰਨ ਲਈ ਮੈਂ ਆਪਣੀਆਂ ਪਿੰਜਣੀਆਂ ਨਾਲ ਪਹਿਲਾਂ ਇੱਕ ਇੱਟ ਬੰਨ੍ਹ ਕੇ, ਫਿਰ ਦੋ ਅਤੇ ਇੰਜ ਹੋਰ ਵੱਧ ਭਾਰ ਬੰਨ੍ਹ ਕੇ ਤੁਰਨ ਦਾ ਅਭਿਆਸ ਕੀਤਾ। ਇਹ ਸ਼ਬਦ ਗੁਰਮੇਲ ਸਿੰਘ ਬੋਡੇ ਜੀ ਦੇ ਨਹੀਂ, ਇਹ ਮੇਘਰਾਜ ਮਿੱਤਰ ਸੰਸਥਾਪਕ ਤਰਕਸ਼ੀਲ ਸੁਸਾਇਟੀ ਭਾਰਤ ਉਹਨਾਂ ਦੇ ਸੀਗੇ। ਇਸ ਕਿਤਾਬ ਦੇ ਦੋ ਹਿੱਸਿਆਂ ਬਾਰੇ ਮੈਂ ਤੁਹਾਡੇ ਨਾਲ ਜ਼ਿਕਰ ਕਰ ਚੁੱਕਿਆ। ਆਹ ਜਿਹੜਾ ਭਾਗ ਤੀਜਾ ਆ, ਇਹਦੇ ਵਿੱਚ ਭਾਰਤ ਦੇ ਜਿਹੜੇ ਅਪਾਹਿਜ ਹੋਏ ਨੇ ਪਰ ਉਹਨਾਂ ਨੇ ਆਪੋ ਆਪਣੇ ਖੇਤਰ ਦੇ ਵਿੱਚ ਨਾਮਣਾ ਖੱਟਿਆ। ਭਗਤ ਸੂਰਦਾਸ ਜੀ, ਮਹਾਰਾਜਾ ਰਣਜੀਤ ਸਿੰਘ, ਗਦਰੀ ਬਾਬਾ ਹਰਨਾਮ ਸਿੰਘ ਟੁੰਡੀਲਾਟ, Varinder Kumar Sharma I A S, Balwinder Singh Dhaliwal I R S, Manohar Singh I A S, Rajiv Vadera M B A, professor G N Sai Baba, doctor Dharamvir Gandhi, doctor S Tarsem, doctor Harnek Singh ਰੋ Rode, J S Jiara, Baba Charan Singh Dhaliwal, M P Anil Kumar, D P Singh, Gurmel Singh Bode, Sudha Chandran, Arunima Sinha ਪਰਬਤ ਆਰੋਹੀ, ਕੁਲਵਿੰਦਰ ਕੌਰ, ਰਜਿੰਦਰ ਸਿੰਘ ਰਹੇਲੂ, ਪਰਮਿੰਦਰ ਸਿੰਘ, ਅਦਾਕਾਰਾ ਅਭਿਨਿਆ ਜੈਬਾਸਰੀ, ਜਾਵੇਦ ਅਬੀਦੀ, ਕੇ ਵੀ ਰਬਈਆ, ਬੋਨੀਫੇਸ ਪ੍ਰਭੂ, ਗੋਬਿੰਦ ਵੀਰ ਜੀ, ਬੰਤ ਝੱਬਰ, ਸਰਦਾਰ ਲਾਲ ਸਿੰਘ ਬੁੱਟਰ ਕਲਾਂ, ਪ੍ਰੇਮ ਕੁਮਾਰ ਵਕੀਲ, ਪ੍ਰਿੰਸੀਪਲ ਜਪਨਾਮ ਸਿੰਘ ਗਿੱਲ, ਸਤਿੰਦਰ ਸਿੰਘ ਡਾਕਟਰ, ਮੰਗਲ ਸਿੰਘ ਭੰਡਾਲ, ਹਰਭਜਨ ਸਿੰਘ ਜਿੰਦਾ ਦਿਲ ਇਨਸਾਨ, ਹਰਪਿੰਦਰ ਰਾਣਾ, ਦਵਿੰਦਰ ਸਿੰਘ ਬਰਾੜ, ਅਮਰਜੀਤ ਰਾਜੂ ਅਤੇ ਛਿਆਹਠਵੇਂ ਨੰਬਰ 'ਤੇ ਕਿਰਨਪਾਲ ਸਿੰਘ ਗਰੇਵਾਲ, ਇਹਨਾਂ ਦਾ ਜ਼ਿਕਰ ਕੀਤਾ ਗਿਆ। ਇਹ ਸਾਰੇ ਹੀ ਇਨਸਾਨ ਆਪੋ ਆਪਣੇ ਖੇਤਰ ਦੇ ਵਿੱਚ ਬਹੁਤ ਵੱਡੇ ਨੇ, ਪਰ ਮੈਂ ਅੱਜ ਜ਼ਿਕਰ ਇੱਥੇ ਕਰਨ ਜਾ ਰਿਹਾ ਪਚਵੰਜਾ ਨੰਬਰ 'ਤੇ ਜਿਹੜਾ ਇਨਸਾਨ ਆ ਗੋਬਿੰਦ ਵੀਰ ਜੀ, ਉਹਨਾਂ ਬਾਰੇ ਜ਼ਿਕਰ ਕਰਨ ਜਾ ਰਿਹਾ। ਇਸ ਤੋਂ ਪਹਿਲਾਂ ਵੀ ਮੈਂ ਇਸ ਕਿਤਾਬ 'ਤੇ ਗੋਬਿੰਦ ਵੀਰ ਜੀ 'ਤੇ ਇੱਕ ਵੀਡੀਓ ਤਿਆਰ ਕੀਤੀ ਸੀ, ਪਰ ਉਸ ਦੇ ਵਿੱਚ ਕੁਝ ਤਰੁੱਟੀਆਂ ਹੋਣ ਕਾਰਨ ਮੈਂ ਇਹ ਵੀਡੀਓ ਦੁਬਾਰਾ ਤਿਆਰ ਕਰ ਰਿਹਾ। ਗੋਬਿੰਦ ਵੀਰ ਜੀ ਨਾਲ ਗੱਲ ਵੀ ਹੋਈ, ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਨੂੰ ਮਿਲਿਆ। ਬਹੁਤ ਹੀ ਜਿੰਦਾ ਦਿਲ ਇਨਸਾਨ ਅਤੇ ਉਹਨਾਂ ਵਿੱਚ ਸਵੈਮਾਨ ਇੰਨਾ ਕਿ ਉਹ ਆਪਣੇ ਆਪ ਨੂੰ ਕਿਸੇ ਵੀ ਗੱਲੋਂ ਘੱਟ ਨਹੀਂ ਸਮਝਦੇ, ਉਹ ਸਾਡੇ ਸਾਰੇ ਸਮਾਜ ਲਈ ਇੱਕ ਪ੍ਰੇਰਨਾ ਸਰੋਤ ਵਾਂਗ ਆ। ਮੋਗੇ ਜ਼ਿਲ੍ਹੇ ਵਿੱਚ ਵਸਦਾ ਇਹ ਇਨਸਾਨ ਜਿਹਨੇ ਜ਼ਿੰਦਗੀ ਨੂੰ ਖਿੜੇ ਮੱਥੇ ਕਿਸੇ ਯੋਧੇ ਵਾਂਗ ਨਿਭਾਇਆ ਏ, ਜ਼ਿੰਦਗੀ ਦੇ ਵਿੱਚ ਕਿਸੇ ਡਰ ਭੌ ਤੋਂ ਬਿਨਾਂ ਉਹਨੇ ਆਪਦੀ ਜ਼ਿੰਦਗੀ ਦੀ ਜੰਗ ਜਿਹੜੀ ਜਿੱਤੀ ਆ, ਉਹਨਾਂ ਬਾਰੇ ਅੱਜ ਮੈਂ ਜ਼ਿਕਰ ਕਰਨ ਜਾ ਰਿਹਾ। ਗੋਬਿੰਦ ਵੀਰ ਜੀ। ਅਸਮਾਨ ਜੇਡਾ ਜੇਰਾ ਗੋਬਿੰਦ ਵੀਰ ਜੀ। ਇਸ ਇਸ ਪੁਸਤਕ ਦੀ ਸਿਰਜਣਾ ਕਰਦੇ ਸਮੇਂ ਜਦ ਅਸੀਂ ਹੌਸਲੇ ਦੇ ਅਹਿਮ ਹਸਤਾਖਰਾਂ ਨਾਲ ਉਹਨਾਂ ਦੀਆਂ ਜੀਵਨੀਆਂ ਨਾਲ ਸਾਂਝ ਪਾਉਂਦੇ ਗਏ ਤਾਂ ਸਾਨੂੰ ਲੱਗਿਆ ਕਿ ਸਾਡੇ ਦੁੱਖ, ਸਾਡੀਆਂ ਸਮੱਸਿਆਵਾਂ ਜਟਿਲ ਹੁੰਦੇ ਹੋਏ ਵੀ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ। ਇਹਨਾਂ ਸ਼ਖਸੀਅਤਾਂ ਨਾਲ ਕੁਦਰਤ ਦਾ ਸਿਤਮ, ਅਕਹਿ ਸਰੀਰਕ ਮਾਨਸਿਕ ਪੀੜ ਦੇ ਬਾਵਜੂਦ ਵੀ ਉਹਨਾਂ ਦੇ ਚਿਹਰਿਆਂ ਦਾ ਤਪ ਤੇਜ, ਉਹਨਾਂ ਦੀ ਮੁਸਕਰਾਹਟ ਸਾਡੇ ਲਈ ਇੱਕ ਅਲੌਕਿਕ ਰੌਸ਼ਨੀ ਸੀ। ਮਨੁੱਖ ਵਿੱਚ ਇੰਨਾ ਸਬਰ, ਸਿਰੜ ਅਤੇ ਜੇਰਾ ਵੀ ਹੋ ਸਕਦਾ ਹੈ, ਇਹ ਮਹਿਸੂਸ ਕਰ ਉਹਨਾਂ ਦੇ ਅੱਗੇ ਨਤਮਸਤਕ ਹੋਣ ਨੂੰ ਜੀਅ ਕਰਦਾ ਹੈ। ਅਜਿਹੀਆਂ ਸ਼ਖਸੀਅਤਾਂ ਹੀ ਮਨੁੱਖ ਨੂੰ ਨਿਰਾਸ਼ਤਾ ਚੋਂ ਕੱਢਣ ਦਾ ਜ਼ਰੀਆ ਬਣਦੀਆਂ ਹਨ। ਇਹਨਾਂ ਬਾਰੇ ਪੜ੍ਹ ਕੇ ਸਰੀਰਕ ਪੱਖੋਂ ਸੰਪੂਰਨ ਪਰ ਮਾਨਸਿਕ ਪੱਖੋਂ ਕਮਜ਼ੋਰ ਮਨੁੱਖ ਇਹ ਜ਼ਰੂਰ ਮਹਿਸੂਸ ਕਰਨਗੇ ਕਿ ਉਹ ਕਿਹੜੇ ਦੁੱਖਾਂ ਨਾਲ ਲੜਨ ਲਈ ਨਸ਼ਿਆਂ ਦਾ ਸਹਾਰਾ ਲੈ ਰਹੇ ਹਨ, ਉਹ ਕਿਹੜੇ ਦੁੱਖਾਂ ਕਾਰਨ ਖੁਦਕੁਸ਼ੀਆਂ ਕਰ ਰਹੇ ਹਨ, ਉਹ ਕਿਹੜੀ ਘਾਟ ਕਾਰਨ ਪੜ੍ਹਾਈ ਕਰਨੋਂ ਅਸਮਰੱਥ ਹਨ, ਉਹ ਕਿਉਂ ਨਹੀਂ ਮਹਾਨ ਪ੍ਰਾਪਤੀਆਂ ਕਰ ਸਕਦੇ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹਨ ਬੁਲੰਦ ਸ਼ਖਸੀਅਤ ਗੋਬਿੰਦ ਵੀਰ ਜੀ। ਗੋਬਿੰਦ ਵੀਰ ਜੀ ਨੂੰ ਮਿਲਣ ਤੋਂ ਪਹਿਲਾਂ ਆਪਣੇ ਬਹੁਤ ਪਿਆਰੇ ਵੱਡੇ ਭਰਾਵਾਂ ਵਰਗੇ ਦੋਸਤ ਡਾਕਟਰ ਜੈ ਰਾਮ ਕੱਕੜ ਜੀ ਕੋਲ ਜਦੋਂ ਮੈਂ ਇਸ ਕਿਤਾਬ ਦਾ ਜ਼ਿਕਰ ਕੀਤਾ ਤਾਂ ਉਹਨਾਂ ਨੇ ਗੋਬਿੰਦ ਵੀਰ ਜੀ ਦੀ ਵਿਲੱਖਣ ਸ਼ਖਸੀਅਤ ਦਾ ਜੋ ਜ਼ਿਕਰ ਕੀਤਾ, ਉਸ ਬਾਰੇ ਸੁਣ ਕੇ ਹੀ ਗੋਬਿੰਦ ਵੀਰ ਜੀ ਨਾਲ ਮਿਲਣ ਦੀ ਉਤਸੁਕਤਾ ਪੈਦਾ ਹੋ ਗਈ। ਡਾਕਟਰ ਹਰਨੇਕ ਸਿੰਘ ਰੋਡੇ ਜੀ ਨੇ ਡਾਕਟਰ ਕੱਕੜ ਜੀ ਨਾਲ ਸੰਪਰਕ ਕਰਕੇ ਵਕੀਲ ਯਸ਼ ਗੁਲਾਟੀ ਦਾ ਫੋਨ ਨੰਬਰ ਲੈ ਕੇ ਗੋਬਿੰਦ ਵੀਰ ਜੀ ਨਾਲ ਗੱਲ ਕਰਕੇ ਉਹਨਾਂ ਤੋਂ ਸਮਾਂ ਲਿਆ। ਚੌਵੀ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਸਵੇਰੇ ਸਾਢੇ ਕੁ ਦਸ ਵਜੇ ਡਾਕਟਰ ਹਰਨੇਕ ਸਿੰਘ ਜੀ ਰੋਡੇ ਦੀ ਕਾਰ 'ਤੇ ਅਸੀਂ ਉਹਨਾਂ ਦੇ ਗੋਬਿੰਦ ਵੀਰ ਜੀ ਦੇ ਘਰ ਗਏ। ਅਗਾਂਹ ਗੋਬਿੰਦ ਵੀਰ ਜੀ ਸਾਡੀ ਉਡੀਕ ਕਰ ਰਹੇ ਸਨ। ਜਦ ਉਹਨਾਂ ਨੂੰ ਅਸੀਂ ਆਪਣੇ ਆਉਣ ਦਾ ਉਦੇਸ਼ ਅਤੇ ਇਸ ਉਦੇਸ਼ ਲਈ ਰਚੀ ਜਾ ਰਹੀ ਪੁਸਤਕ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਏ। ਉਨ ਉਹਨਾਂ ਖੁਸ਼ੀ ਖੁਸ਼ੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਆਪਣੀ ਜ਼ਿੰਦਗੀ ਬਾਰੇ ਜੋ ਕੁ ਸਾਨੂੰ ਦੱਸਿਆ, ਉਹ ਇਸ ਪੁਸਤਕ ਦੇ ਵਰਕਿਆਂ ਦਾ ਸੁਨਹਿਰਾ ਪੰਨਾ ਹੋ ਨਿਬੜੇਗਾ, ਇਹ ਸਾਡਾ ਵਿਸ਼ਵਾਸ ਹੈ। ਪਹਿਲੀ ਨਜ਼ਰੇ ਗੋਬਿੰਦ ਵੀਰ ਜੀ ਨੂੰ ਦੇਖ ਕੇ ਮੈਨੂੰ ਸਕੂਲ ਦੀਆਂ ਅੰਗਰੇਜ਼ੀ ਦੀਆਂ ਕਿਤਾਬਾਂ ਵਿੱਚ ਪੜ੍ਹੀਆਂ ਗੁਲੀਅਰਜ਼ ਦੀਆਂ ਕਹਾਣੀਆਂ ਦੇ ਪਾਤਰ ਹੂਬਹੂ ਸਾਕਾਰ ਹੋ ਗਏ। ਉਹਨਾਂ ਮੁਤਾਬਕ ਬਹੁਤ ਛੋਟੇ ਕੱਦ ਦੇ ਗੁਲੀਅਰਜ਼ ਵਾਂਗ ਗੋਬਿੰਦ ਵੀਰ ਜੀ ਵੀ ਆਪਣੀ ਬੌਧਿਕ ਸ਼ਕਤੀ ਨਾਲ ਸਧਾਰਨ ਮਨੁੱਖ ਨੂੰ ਬੰਨ੍ਹ ਲੈਣ ਦੀ ਸਮਰੱਥਾ ਰੱਖਦੇ ਹਨ। ਉਹਨਾਂ ਤਾਕਤਵਰ ਗੁਲੀਅਰਜ਼ ਵਾਂਗ ਗੋਬਿੰਦ ਵੀਰ ਜੀ ਦੀ ਆਪਣੀ ਬੌਧਿਕ ਸ਼ਕਤੀ ਨਾਲ ਸਧਾਰਨ ਮਨੁੱਖਾਂ ਅੱਗੇ ਆਪਣੀ ਇਸ ਤਾਕਤ ਦਾ ਕਰਿਸ਼ਮਾ ਕਰ ਦਿਖਾਇਆ ਹੈ। ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਗ੍ਰੈਜੂਏਸ਼ਨ ਤੱਕ ਪੜ੍ਹਾਈ ਪ੍ਰਾਪਤ ਕਰਕੇ ਜਿਸ ਤਰ੍ਹਾਂ ਉਹਨਾਂ ਕਰਮਸ਼ੀਲ ਉਂਗਲਾਂ ਨੂੰ ਕੰਪਿਊਟਰ ਦੇ ਕੀਬੋਰਡ ਚਲਾ ਕੇ ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾਇਆ ਹੈ, ਉਹ ਇੱਕ ਲਾਮਿਸਾਲ ਪ੍ਰਾਪਤੀ ਹੈ। ਗੁਲੀਅਰਜ਼ ਵਾਂਗ ਹੋਰਨਾਂ ਧਰਤੀਆਂ ਦੇ ਬਹਾਦਰ ਲੋਕਾਂ ਬਾਰੇ ਅਕਸਰ ਪੜ੍ਹਨ ਨੂੰ ਮਿਲਦਾ ਹੈ। ਇਸੇ ਤਰ੍ਹਾਂ ਉੱਨੀ ਸੌ ਨੱਬੇ ਪਚਾਨਵੇਂ ਵਿੱਚ ਬੋਰਡ ਦੀ ਦਸਵੀਂ ਅੰਗਰੇਜ਼ੀ ਦੀ ਕਿਤਾਬ ਵਿੱਚ ਨੂਨੇਜ਼ ਨਾਮ ਦਾ ਕਿਰਦਾਰ ਆਉਂਦਾ ਹੈ, ਜਿੱਥੇ ਸਾਰੇ ਮਨੁੱਖ ਜਮਾਂਦਰੂ ਤੌਰ 'ਤੇ ਅੱਖਾਂ ਦੀ ਰੋਸ਼ਨੀ ਤੋਂ ਵਿਰਵੇ ਹਨ, ਪਰ ਉਹ ਸਧਾਰਨ ਮਨੁੱਖ ਵਾਂਗ ਆਪਣੀ ਅੰਦਰੂਨੀ ਦ੍ਰਿਸ਼ਟੀ ਦੇ ਸਹਾਰੇ ਜ਼ਿੰਦਗੀ ਜਿਉਂਦੇ ਹਨ। ਇਸੇ ਤਰ੍ਹਾਂ U F O unidentify flying objects ਉਡਨ ਛਤਰੀਆਂ ਰਾਹੀਂ ਧਰਤੀ 'ਤੇ ਉਤਰਦੇ ਕਿਸੇ ਹੋਰ ਗ੍ਰਹਿਆਂ ਦੇ ਵਾਸੀਆਂ ਬਾਰੇ ਵੀ ਵਿਵਰਣ ਮਿਲਦੇ ਹਨ, ਜੋ ਧਰਤੀ ਨਾਲੋਂ ਭਿੰਨ ਹਨ। ਹੁਣੇ-ਹੁਣੇ ਆਈ ਹਿੰਦੀ ਫਿਲਮ ਪੀ ਕੇ ਵੀ ਅਜਿਹੇ ਹੀ ਕਿਸੇ ਹੋਰ ਗ੍ਰਹਿ ਦੇ ਮਨੁੱਖ ਨੂੰ ਪੇਸ਼ ਕਰਦੀ ਹੈ। ਗੋਬਿੰਦ ਵੀਰ ਜੀ ਦੇ ਰੂਬਰੂ ਹੁੰਦੇ ਹੋਏ ਅਜਿਹੇ ਕਿੰਨੇ ਹੀ ਬਿਰਤਾਂਤਾਂ ਦੇ ਅਕਸ਼ ਨਕਸ਼ ਦਿਮਾਗ ਅੰਦਰ ਖੌਰੂ ਪਾ ਰਹੇ ਹਨ। ਗੋਬਿੰਦ ਵੀਰ ਜੀ ਨਾਲ ਰੂਬਰੂ ਹੋਣਾ ਕਿਸੇ ਅਜਿਹੀ ਹੀ ਅਦਭੁਤ ਸ਼ਕਤੀ ਦੇ ਸਨਮੁਖ ਹੋਣਾ ਸੀ, ਜੋ ਇੱਕ ਮਨੁੱਖੀ ਵਜੂਦ ਦੇ ਰੂਪ ਵਿੱਚ ਸਾਡੇ ਸਾਹਮਣੇ ਸੀ। ਗੋਬਿੰਦ ਵੀਰ ਜੀ ਦਾ ਜਨਮ ਉਨੱਤੀ ਪੰਜ ਉੱਨੀ ਸੌ ਛਿਆਹਠ ਨੂੰ ਉਹਨਾਂ ਦੇ ਨਾਨਕੇ ਘਰ ਫਰੀਦਕੋਟ ਵਿਖੇ ਉਹਨਾਂ ਦੀ ਮਾਤਾ ਸ਼੍ਰੀਮਤੀ ਸੰਤੋਸ਼ ਜੀ ਦੀ ਕੁੱਖੋਂ ਪਿਤਾ ਸ਼੍ਰੀ ਜਨਕ ਰਾਜ ਦੇ ਘਰ ਹੋਇਆ। ਗੋਬਿੰਦ ਵੀਰ ਜੀ ਨੂੰ ਮਿਲ ਕੇ ਉਸ ਸਿਰਜਣਹਾਰੇ ਤੇ ਕੁਦਰਤ ਤੇ ਉਸ ਦੀ ਬੇਰਹਿਮ ਕਠੋਰਤਾ ਉੱਪਰ ਮਨੁੱਖੀ ਮਨ ਦੀ ਸੰਵੇਦਨਾ 'ਚੋਂ ਆਕਰੋਸ਼ ਵੀ ਪੈਦਾ ਹੁੰਦਾ ਹੈ ਕਿ ਕੀ ਅਜਿਹੀਆਂ ਪਰਖਾਂ ਲੈਣ ਵਾਲਾ ਦਿਆਲੂ ਕਿਰਪਾਲੂ ਹੋ ਸਕਦਾ ਹੈ। ਦੂਜੇ ਪਾਸੇ ਗੋਬਿੰਦ ਵੀਰ ਜੀ ਦੀ ਨਿਰਛਲ ਮੁਸਕਾਨ ਇਸ ਜ਼ਿੰਦਗੀ ਉੱਪਰ ਵੀ ਮਾਣ ਅਤੇ ਸਕੂਨ ਮਹਿਸੂਸ ਕਰਦੀ ਹੋਈ ਉਸ ਦਿਆਲੂ ਤੇ ਕਿਰਪਾਲੂ ਅਖਵਾਉਣ ਵਾਲੀ ਹਸਤੀ ਨੂੰ ਰੰਗ ਦੀ ਦੁੱਕੀ ਨਾਲ ਉਸ ਦੀ ਬਾਦਸ਼ਾਹੀ ਦੇ ਪੱਤੇ ਨੂੰ ਮਾਤ ਪਾਉਂਦੀ ਹੈ। ਦੂਸਰੇ ਪਾਸੇ ਵਿਗਿਆਨ ਇਹ ਤਰਕ ਪੇਸ਼ ਕਰਦਾ ਹੈ ਕਿ ਕਿਸੇ ਵੀ ਮਨੁੱਖ ਦਾ ਅਜਿਹੇ ਸਰੂਪ ਵਿੱਚ ਜਨਮ ਲੈਣਾ ਮਨੁੱਖ ਦੀ ਹਸਤੀ ਨੂੰ ਨਿਰਧਾਰਤ ਕਰਨ ਵਾਲੇ ਕਰੋੜਾਂ ਕ੍ਰੋਮੋਸੋਮਾਂ ਵਿੱਚ ਆਏ ਕਿਸੇ ਵਿਗਾੜ ਕਾਰਨ, ਜਿਸ ਨੂੰ ਕਿ ਹਾਰਮੋਨ ਡਿਸਟਰਬੈਂਸ ਕਹਿੰਦੇ ਹਨ, ਦੇ ਕਾਰਨ ਅਜਿਹਾ ਵਾਪਰਦਾ ਹੈ। ਇਹਨਾਂ ਕ੍ਰੋਮੋਸੋਮਾਂ ਨੂੰ ਬਾਹਰੀ ਮਾਹੌਲ ਜਿਵੇਂ ਕਿ ਦੂਸ਼ਿਤ ਪਾਣੀ ਜਾਂ ਵਾਤਾਵਰਨ ਵੀ ਪ੍ਰਭਾਵਿਤ ਕਰਦੇ ਹਨ, ਜਿਨ੍ਹਾਂ ਕਾਰਨ ਪੋਲੀਓ ਦਾ ਕੋਝਾ ਰੂਪ ਸਾਹਮਣੇ ਆਉਂਦਾ ਹੈ। ਇਹਨਾਂ ਪ੍ਰਭਾਵਾਂ ਦੀ ਬਦੌਲਤ ਪੈਦਾ ਹੋਏ ਮਨੁੱਖਾਂ ਨੂੰ ਕਿਸੇ ਵੀ ਪੱਖੋਂ ਨਜ਼ਰ ਅੰਦਾਜ਼ ਕਰਨਾ ਮਨੁੱਖਤਾ 'ਤੇ ਇੱਕ ਵੱਡਾ ਵਿਤਕਰਾ ਹੈ।
ਇੱਕ ਦਾਗ ਹੈ। ਜੇ ਮਨੁੱਖਤਾ ਵਿਵਹਾਰਕ ਰੂਪ ਵਿੱਚ ਇੰਜ ਕਰਦੀ ਹੈ ਤਾਂ ਦੂਸਰੇ ਪਾਸੇ ਅਜਿਹੇ ਪ੍ਰਭਾਵਾਂ 'ਚੋਂ ਪੈਦਾ ਹੋਏ ਗੋਬਿੰਦ ਵੀਰ ਜੀ ਵਰਗੀਆਂ ਸ਼ਖਸੀਅਤਾਂ ਮਨੁੱਖਤਾ ਲਈ ਪ੍ਰੇਰਨਾ ਸਰੋਤ ਬਣਦੀਆਂ ਹਨ। ਸਿੱਖਿਆ ਬਾਰੇ ਪੁੱਛੇ ਜਾਣ 'ਤੇ ਗੋਬਿੰਦ ਵੀਰ ਜੀ ਨੇ ਦੱਸਿਆ ਕਿ ਉਹਨਾਂ ਮੁੱਢਲੀ ਸਿੱਖਿਆ ਆਰੀਆ ਮਾਡਲ ਸਕੂਲ ਮੋਗਾ ਤੋਂ ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਪ੍ਰਾਪਤ ਕੀਤੀ। ਉਹਨਾਂ ਤੋਂ ਦੋ ਸਾਲ ਛੋਟਾ ਭਰਾ ਵਿਪਨ ਉਹਨਾਂ ਨੂੰ ਸਕੂਲ ਲੈ ਕੇ ਜਾਂਦਾ ਸੀ। ਵਿਪਨ ਜੀ ਆਮ ਮਨੁੱਖ ਵਾਂਗ ਬਿਲਕੁਲ ਨਾਰਮਲ ਹਨ। ਗੋਬਿੰਦ ਜੀ ਤੋਂ ਨੌ ਸਾਲ ਛੋਟਾ ਭਰਾ ਸੁਸ਼ੀਲ ਵੀ ਹੈ। ਦੋਵੇਂ ਭਰਾ ਸ਼ਾਦੀਸ਼ੁਦਾ ਹਨ। ਗੋਬਿੰਦ ਵੀਰ ਜੀ ਆਪਣੇ ਮਾਂ-ਬਾਪ, ਭੈਣਾਂ, ਭਰਾਵਾਂ, ਭਰਜਾਈਆਂ ਨਾਲ ਇੱਕ ਸ਼ਾਨਦਾਰ ਮਕਾਨ ਵਿੱਚ ਮੋਗੇ ਬਸਤੀ ਸ਼ੇਖਾਂ ਵਿੱਚ ਰਹਿ ਰਹੇ ਹਨ। ਦੋਵੇਂ ਭਰਾ ਤੇ ਉਹਨਾਂ ਦੀਆਂ ਪਤਨੀਆਂ ਗੋਬਿੰਦ ਵੀਰ ਜੀ ਦੀ ਹਰ ਲੋੜ ਤੇ ਸੁੱਖ ਸਹੂਲਤ ਦਾ ਖਿਆਲ ਰੱਖਦੇ ਹਨ। ਇੰਜ ਗੋਬਿੰਦ ਵੀਰ ਜੀ ਆਪਣੇ ਮਾਂ-ਬਾਪ ਤੇ ਛੋਟੇ ਭਰਾਵਾਂ ਦੇ ਮੋਹ ਭਿੱਜੇ ਆਂਚਲ ਵਿੱਚ ਆਪਣੀ ਜ਼ਿੰਦਗੀ ਨੂੰ ਉਹਨਾਂ ਦੇ ਆਪਣੇ ਸ਼ਬਦਾਂ ਵਿੱਚ ਬਹੁਤ ਤਸੱਲੀ ਅਤੇ ਸੰਤੁਸ਼ਟੀ ਨਾਲ ਖੁਸ਼ੀ-ਖੁਸ਼ੀ ਗੁਜ਼ਾਰ ਰਹੇ ਹਨ। ਅਜੇ ਤੱਕ ਉਹਨਾਂ ਨੇ ਕਿਸੇ ਵੀ ਸਰਕਾਰ ਕੋਲੋਂ ਇੰਨਾ ਅਪਾਹਜ ਹੋਣ ਦੇ ਬਾਵਜੂਦ ਵੀ ਕੋਈ ਰਾਹਤ ਜਾਂ ਸਹਾਇਤਾ ਨਹੀਂ ਲਈ। ਉਹਨਾਂ ਦਾ ਆਤਮ ਨਿਰਭਰ ਹੋਣਾ ਦੁਨੀਆ ਦੇ ਅਪਾਹਜ ਲੋਕਾਂ ਲਈ ਪ੍ਰੇਰਨਾ ਸਰੋਤ ਅਤੇ ਮਿਸਾਲ ਹੈ। ਗੋਬਿੰਦ ਵੀਰ ਜੀ ਨੇ ਦੱਸਿਆ ਕਿ ਉਹਨਾਂ ਮੈਟ੍ਰਿਕ ਤੋਂ ਬਾਅਦ ਬੀ ਏ ਤੱਕ ਦੀ ਸਿੱਖਿਆ ਗਣਿਤ ਵਰਗੇ ਔਖੇ ਵਿਸ਼ੇ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੱਤਰ ਵਿਹਾਰ ਰਾਹੀਂ ਪਾਸ ਕੀਤੀ ਹੈ। ਪਿਛਲੇ ਵੀਹ ਸਾਲਾਂ ਤੋਂ ਉਹ ਬਾਰਾਂ ਘੰਟੇ ਗਣਿਤ ਵਿਸ਼ੇ ਦੀ ਟਿਊਸ਼ਨ ਪੜ੍ਹਾ ਰਹੇ ਹਨ। ਪਿਛਲੇ ਪੰਦਰਾਂ ਸਾਲ ਉਹਨਾਂ ਬੀ ਏ ਪੱਧਰ ਦੇ ਵਿਦਿਆਰਥੀਆਂ ਨੂੰ ਗਣਿਤ ਦੀ ਟਿਊਸ਼ਨ ਪੜ੍ਹਾਈ ਹੈ। ਦੋ ਕੁ ਸਾਲਾਂ ਤੋਂ ਉਮਰ ਦੇ ਵਧਣ ਕਾਰਨ ਉਹਨਾਂ ਨੂੰ ਲੰਬਾ ਸਮਾਂ ਬੈਠਣ ਵਿੱਚ ਆਉਂਦੀ ਔਖ, ਡਿਸਕ ਦਰਦ ਕਾਰਨ ਹੁਣ ਉਹਨਾਂ ਕੰਮ ਦੇ ਘੰਟੇ ਘਟਾ ਦਿੱਤੇ ਹਨ। ਹੁਣ ਉਹ ਸਿਰਫ ਪਲੱਸ ਟੂ ਤੱਕ ਸੀ ਬੀ ਐਸ ਈ ਦੇ ਵਿਦਿਆਰਥੀਆਂ ਨੂੰ ਛੇ ਘੰਟੇ ਟਿਊਸ਼ਨ ਪੜ੍ਹਾਉਂਦੇ ਹਨ। ਇੱਕ ਗਰੁੱਪ ਵਿੱਚ ਤੇਰ੍ਹਾਂ ਵਿਦਿਆਰਥੀ ਹੁੰਦੇ ਹਨ। ਛੇ ਗਰੁੱਪਾਂ ਵਿੱਚ ਲਗਭਗ ਅਠੱਤਰ ਵਿਦਿਆਰਥੀਆਂ ਨੂੰ ਉਹ ਸਾਰਾ ਸਾਲ ਟਿਊਸ਼ਨ ਪੜ੍ਹਾਉਂਦੇ ਹਨ। ਇੱਕ ਵਿਦਿਆਰਥੀ ਤੋਂ ਉਹ ਸਾਲ ਦੀ ਅੱਠ ਹਜ਼ਾਰ ਟਿਊਸ਼ਨ ਫੀਸ ਲੈਂਦੇ ਹਨ। ਇੰਝ ਉਹ ਸਵਾ ਛੇ ਲੱਖ ਰੁਪਏ ਦੀ ਕਮਾਈ ਕਰ ਲੈਂਦੇ ਹਨ। ਗਰੀਬ ਬੱਚਿਆਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹਨ, ਉਹਨਾਂ ਮੁਫਤ ਹੀ ਨਹੀਂ ਪੜ੍ਹਾਉਂਦੇ, ਸਗੋਂ ਉਹਨਾਂ ਲਈ ਕਾਪੀਆਂ, ਕਿਤਾਬਾਂ ਅਤੇ ਪੜ੍ਹਾਈ ਦੀ ਫੀਸ ਵੀ ਆਪਣੇ ਕੋਲੋਂ ਦੇ ਕੇ ਇੱਕ ਨੇਕ ਕਾਰਜ ਕਰਦੇ ਹਨ। ਗਣਿਤ ਦੀ ਪੜ੍ਹਾਈ ਦੇ ਨਾਲ ਨਾਲ ਉਹ ਆਪਣੇ ਵਿਦਿਆਰਥੀਆਂ ਨੂੰ ਨੈਤਿਕ ਸਿੱਖਿਆ ਦੇ ਕੇ ਉਹਨਾਂ ਅੰਦਰ ਚੰਗੇ ਮਨੁੱਖੀ ਗੁਣਾਂ ਦਾ ਸੰਚਾਰ ਕਰਦੇ ਹਨ। ਉਹ ਅਕਸਰ ਕਹਿੰਦੇ ਹਨ ਕਿ ਮੁਸ਼ਕਲ ਸ਼ਬਦ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਆਉਣਾ ਚਾਹੀਦਾ। ਜ਼ਿੰਦਗੀ ਵਿੱਚ ਕੁਝ ਵੀ ਮੁਸ਼ਕਲ ਨਹੀਂ ਹੈ। ਦੂਜੇ ਪਾਸੇ ਗੋਬਿੰਦ ਵੀਰ ਜੀ ਖੁਦ ਉਹਨਾਂ ਵਿਦਿਆਰਥੀਆਂ ਸਾਹਮਣੇ ਉਦਾਹਰਨ ਦੇ ਰੂਪ ਵਿੱਚ ਹੁੰਦੇ ਹਨ। ਗੋਬਿੰਦ ਵੀਰ ਜੀ ਨੇ ਦੱਸਿਆ ਕਿ ਉਸ ਦੇ ਵਿਦਿਆਰਥੀ ਉਸ ਨੂੰ ਬਹੁਤ ਪਿਆਰ ਕਰਦੇ ਹਨ। ਪਿਛਲੇ ਵੀਹ ਸਾਲਾਂ ਵਿੱਚ ਉਹ ਪੰਦਰਾਂ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਨੂੰ ਟਿਊਸ਼ਨ ਪੜ੍ਹਾ ਚੁੱਕੇ ਹਨ, ਜੋ ਉਹਨਾਂ ਦੀ ਜ਼ਿੰਦਗੀ ਦਾ ਅਹਿਮ ਸਰਮਾਇਆ ਹਨ। ਉਹ ਲੜਕੇ ਲੜਕੀਆਂ ਦੇ ਅੱਡ-ਅੱਡ ਗਰੁੱਪ ਪੜ੍ਹਾਉਂਦੇ ਹਨ। ਉਹਨਾਂ ਦੱਸਿਆ ਕਿ ਮਾਰਚ ਵਿੱਚ ਸਾਲਾਨਾ ਪ੍ਰੀਖਿਆਵਾਂ ਖਤਮ ਹੋਣ ਸਾਰ ਹੀ ਪੱਚੀ ਮਾਰਚ ਤੋਂ ਲੈ ਕੇ ਅਗਲੇ ਸਾਲ ਦੀ ਮਾਰਚ ਤੱਕ ਉਹਨਾਂ ਕੋਲ ਟਿਊਸ਼ਨ ਗਰੁੱਪਾਂ ਦੀ ਐਡਵਾਂਸ ਬੁਕਿੰਗ ਹੋ ਜਾਂਦੀ ਹੈ। ਇੰਝ ਸਾਰਾ ਸਾਲ ਛੇ ਘੰਟੇ ਕੰਮ ਕਰਨਾ ਯਕੀਨੀ ਹੋ ਨਿਬੜਦਾ ਹੈ। ਹਰ ਵਿਦਿਆਰਥੀ ਉਹਨਾਂ ਕੋਲ ਟਿਊਸ਼ਨ ਪੜ੍ਹਨਾ ਲੋਚਦਾ ਹੈ। ਜਿਨ੍ਹਾਂ ਵਿਦਿਆਰਥੀਆਂ ਨੂੰ ਉਹ ਆਪਣੀ ਸਰੀਰਕ ਅਸਮਰੱਥਾ ਕਾਰਨ ਸਮਾਂ ਨਹੀਂ ਦੇ ਪਾਉਂਦੇ ਜਾਂ ਟਿਊਸ਼ਨ ਨਹੀਂ ਪੜ੍ਹਾ ਸਕਦੇ, ਉਹ ਵਿਦਿਆਰਥੀ ਉਦਾਸ ਹੋ ਜਾਂਦੇ ਹਨ। ਉਹਨਾਂ ਦੀ ਉਦਾਸੀ ਗੋਬਿੰਦ ਵੀਰ ਜੀ ਨੂੰ ਵੀ ਮਹਿਸੂਸ ਹੁੰਦੀ ਹੈ। ਉਸ ਦੇ ਟਿਊਸ਼ਨ ਪੜ੍ਹਦੇ ਵਿਦਿਆਰਥੀ ਹੀ ਉਸ ਦਾ ਜਨਮਦਿਨ ਜਾਂ ਹੋਰ ਦਿਨ ਤਿਉਹਾਰ ਅਤੇ ਆਪਣੇ ਜਨਮਦਿਨ ਵੀ ਗੋਬਿੰਦ ਵੀਰ ਜੀ ਕੋਲ ਬਹਿ ਕੇ ਮਨਾਉਂਦੇ ਹਨ, ਜਿਸ ਦਾ ਸਬੂਤ ਗੋਬਿੰਦ ਵੀਰ ਜੀ ਦੇ ਕਮਰੇ ਵਿੱਚ ਉਸ ਦੇ ਵਿਦਿਆਰਥੀਆਂ ਦੇ ਬਣਾਏ ਹੋਏ ਚਿੱਤਰ, ਮਾਟੋ ਅਤੇ ਤਸਵੀਰਾਂ ਹਨ। ਇਹਨਾਂ ਵਿਦਿਆਰਥੀਆਂ ਨਾਲ ਹੀ ਗੋਬਿੰਦ ਵੀਰ ਜੀ ਨੈਣੀਤਾਲ, ਸ਼ਿਮਲਾ ਜਾਂ ਹੋਰਨਾਂ ਥਾਵਾਂ 'ਤੇ ਘੁੰਮਣ ਵੀ ਜਾਂਦੇ ਹਨ। ਉਹ ਵਿਦਿਆਰਥੀਆਂ ਨਾਲ ਕਿਸ਼ਤੀ ਵਿੱਚ ਬੈਠ ਕੇ ਬੋਟਿੰਗ ਦਾ ਆਨੰਦ ਵੀ ਮਾਣਦੇ ਹਨ। ਟਿੰਬਰ ਟਰੇਲ ਵਿੱਚ ਬੈਠ ਕੇ ਝੂਟੇ ਵੀ ਲੈਂਦੇ ਹਨ। ਘਰ ਪਰਿਵਾਰ ਤੋਂ ਬਿਨਾਂ ਵਿਦਿਆਰਥੀ ਵੀ ਉਹਨਾਂ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹਨ। ਇਸ ਜ਼ਿੰਦਗੀ ਬਾਰੇ ਇੱਕ ਟੈਲੀਵਿਜ਼ਨ ਚੈਨਲ ਉਹਨਾਂ ਬਾਰੇ ਦਸਤਾਵੇਜ਼ੀ ਫਿਲਮ ਵੀ ਦਿਖਾ ਚੁੱਕਾ ਹੈ। ਗੋਬਿੰਦ ਵੀਰ ਜੀ ਆਪਣੇ ਲੈਪਟਾਪ ਰਾਹੀਂ ਫੁਰਸਤ ਦੇ ਪਲਾਂ ਵਿੱਚ ਚੈਟਿੰਗ ਕਰਕੇ ਬਿਤਾਉਂਦੇ ਹਨ। ਉਹਨਾਂ ਦੇ ਦੋਸਤਾਂ ਦਾ ਘੇਰਾ ਬਹੁਤ ਵਿਸ਼ਾਲ ਹੈ। ਗੋਬਿੰਦ ਵੀਰ ਜੀ ਦਾ ਟਿਊਸ਼ਨ ਪੜ੍ਹਾਉਣ ਦਾ ਢੰਗ ਵੀ ਬੜਾ ਰੌਚਕ ਹੈ। ਉਹਨਾਂ ਦੇ ਨਿੱਕੇ ਜਿਹੇ ਟੇਬਲ 'ਤੇ ਇੱਕ ਨਿੱਕਾ ਜਿਹਾ ਲੈਪਟਾਪ ਹੈ। ਇਹ ਲੈਪਟਾਪ ਉਹਨਾਂ ਦੇ ਕਮਰੇ ਵਿੱਚ ਲੱਗੀ ਇੱਕ ਬੱਤੀ ਇੰਚ ਦੀ ਟੀ ਵੀ ਸਕਰੀਨ ਨਾਲ ਜੁੜਿਆ ਹੋਇਆ ਹੈ। ਗੋਬਿੰਦ ਵੀਰ ਜੀ ਲੈਪਟਾਪ ਦੇ ਕੀਬੋਰਡ 'ਤੇ ਜੋ ਗਣਿਤ ਦਾ ਪ੍ਰਸ਼ਨ ਜਾਂ ਸਮ ਹੱਲ ਕਰਦੇ ਹਨ, ਉਹ ਉਹਨਾਂ ਦੇ ਨਿੱਕੇ ਨਿੱਕੇ ਹੱਥਾਂ ਦੀ ਸ਼ਾਨਦਾਰ ਲਿਖਤ ਨੂੰ ਵੱਡੀ ਸਕਰੀਨ ਉੱਪਰ ਦਿਖਾਈ ਜਾਂਦਾ ਹੈ ਅਤੇ ਬੱਚੇ ਉਸ ਸਕਰੀਨ ਨੂੰ ਦੇਖ ਕੇ ਬਲੈਕ ਬੋਰਡ ਉੱਪਰ ਹੱਲ ਹੁੰਦੇ ਪ੍ਰਸ਼ਨਾਂ ਦੇ ਉੱਤਰਾਂ ਵਾਂਗ ਆਪਣੀਆਂ ਕਾਪਣੀ ਕਾਪੀਆਂ ਵਿੱਚ ਲਿਖਦੇ ਹਨ। ਇੰਝ ਪੜ੍ਹਾਈ ਹੋਰ ਵੀ ਰੌਚਕ ਬਣ ਜਾਂਦੀ ਹੈ। ਗਣਿਤ ਵਰਗੇ ਔਖੇ ਵਿਸ਼ੇ ਨੂੰ ਗੋਬਿੰਦ ਵੀਰ ਜੀ ਇੰਨਾ ਆਸਾਨ ਬਣਾ ਕੇ ਪੜ੍ਹਾਉਂਦੇ ਹਨ ਕਿ ਵਿਦਿਆਰਥੀਆਂ ਲਈ ਗਣਿਤ ਹਊਆ ਨਾ ਰਹਿ ਕੇ ਕਵਿਤਾ ਵਾਂਗ ਆਸਾਨ ਲੱਗਦਾ ਹੈ। ਖੈਰ, ਅਪਾਹਜ ਮਨੁੱਖ ਦੀਆਂ ਆਮ ਮਨੁੱਖ ਵਾਂਗ ਅਨੇਕਾਂ ਹਸਰਤਾਂ ਹੁੰਦੀਆਂ ਹਨ, ਜਿਨ੍ਹਾਂ 'ਚੋਂ ਜਿਬਾ ਵੱਧ ਹੋ ਜਾਂਦੀਆਂ ਹਨ ਅਤੇ ਪੂਰੀਆਂ ਬਹੁਤ ਘੱਟ ਹੁੰਦੀਆਂ ਹਨ। ਜਦ ਗੋਬਿੰਦ ਵੀਰ ਜੀ ਤੋਂ ਉਹਨਾਂ ਦੀਆਂ ਅਧੂਰੀਆਂ ਖਾਹਿਸ਼ਾਂ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਮੇਰੀ ਇੱਕੋ ਇੱਕ ਅਧੂਰੀ ਖਾਹਿਸ਼ ਹੈ ਕਿ ਮੈਂ ਭਾਰਤ ਤੋਂ ਬਾਹਰ ਘੁੰਮਣਾ ਚਾਹੁੰਦਾ ਹਾਂ। ਇਹ ਇੱਛਾ ਅਜੇ ਤੱਕ ਪੂਰੀ ਨਹੀਂ ਹੋਈ। ਅਸੀਂ ਹੌਸਲਾ ਦਿੰਦਿਆਂ ਕਿਹਾ, ਵੀਰ ਜੀ, ਇਹ ਕੋਈ ਬਹੁਤੀ ਵੱਡੀ ਖਾਹਿਸ਼ ਨਹੀਂ ਹੈ। ਤੁਸੀਂ ਆਪਣੇ ਆਰਥਿਕ ਪੱਖੋਂ ਸਮਰੱਥ ਵਿਦਿਆਰਥੀਆਂ ਨੂੰ ਨਾਲ ਲੈ ਕੇ ਕਿਸੇ ਏਅਰਲਾਈਨ ਕੰਪਨੀ ਦਾ ਹਫ਼ਤੇ ਦਾ ਟੂਰ ਪੈਕੇਜ ਲੈ ਕੇ ਜਦੋਂ ਮਰਜ਼ੀ ਇਹ ਹਸਰਤ ਪੂਰੀ ਕਰ ਸਕਦੇ ਹੋ। ਉਹਨਾਂ ਹੱਸ ਕੇ ਕਿਹਾ ਕਿ ਉਹਨਾਂ ਕੋਲ ਟਿਊਸ਼ਨ ਦੇ ਕੰਮ ਤੋਂ ਹਫ਼ਤੇ ਦੀ ਵੀ ਵਿਹਲ ਨਹੀਂ ਕਿ ਉਹ ਇਹ ਟੂਰ ਕਰ ਸਕਣ। ਕਹਿਣ ਦਾ ਭਾਵ ਗੋਬਿੰਦ ਵੀਰ ਜੀ ਨੇ ਕੰਮ ਨੂੰ, ਕਿਰਤ ਨੂੰ ਇੰਨੀ ਪਹਿਲ ਦਿੱਤੀ ਹੈ ਕਿ ਉਹਨਾਂ ਕੋਲੇ ਟੂਰ 'ਤੇ ਜਾਣ ਦਾ ਵੀ ਸਮਾਂ ਨਹੀਂ ਹੈ।
ਉਹਨਾਂ ਦੀ ਬੰਧਨਾਂ ਵਿੱਚ ਜਕੜੀ ਜ਼ਿੰਦਗੀ ਵਿੱਚ ਜਿੱਥੇ ਗਰੀਬ ਵਿਦਿਆਰਥੀਆਂ ਲਈ ਸਹਾਰਾ ਹੈ, ਉੱਥੇ ਸਮਾਜ ਦੇ ਤੰਦਰੁਸਤ ਲੋਕਾਂ ਲਈ ਜਿਹੜੇ ਨਿੱਕੀ ਨਿੱਕੀ ਗੱਲ 'ਤੇ ਦਿਲ ਛੱਡ ਦਿੰਦੇ ਹਨ, ਨਸ਼ਾ ਕਰਨ ਲੱਗ ਪੈਂਦੇ ਹਨ ਜਾਂ ਸਾਡੇ ਨੌਜਵਾਨ ਵੀ ਕੰਮ ਕਰਨ ਲਈ ਤਿਆਰ ਨਹੀਂ ਹਨ, ਉਹ ਅਵਾਰਾਗਰਦੀ ਕਰਦੇ ਫਿਰਦੇ ਹਨ, ਸਮਾਂ ਗੁਆ ਰਹੇ ਹਨ, ਉਹਨਾਂ ਨੂੰ ਢਹਿੰਦੀਆਂ ਕਲਾਂ ਵਿੱਚ ਜਾਣ ਤੋਂ ਰੋਕਣ ਵਿੱਚ, ਮਾਨਸਿਕ ਪੱਖੋਂ ਢਹਿੰਦੀਆਂ ਕਲਾਂ ਵਿੱਚੋਂ ਬਾਹਰ ਕੱਢਣ ਲਈ ਬਹੁਤ ਮਜ਼ਬੂਤ ਉਦਾਹਰਨ ਹੈ। ਗੋਬਿੰਦ ਵੀਰ ਜੀ ਤੋਂ ਜਦ ਉਹਨਾਂ ਦੇ ਸ਼ੌਂਕ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਬੰਸਰੀ ਵਜਾਉਣ ਦਾ ਬੜਾ ਸ਼ੌਂਕ ਹੈ, ਜੋ ਉਹਨਾਂ ਆਪਣੇ ਯਤਨਾਂ ਨਾਲ ਖੁਦ ਵਜਾਉਣੀ ਸਿੱਖੀ ਹੈ। ਆਪਣੇ ਲੈਪਟਾਪ ਨਾਲ ਜੋੜੀ ਵੱਡੀ ਸਕਰੀਨ 'ਤੇ ਜਿੱਥੇ ਉਹਨਾਂ ਨੇ ਸਾਨੂੰ ਗੋਬਿੰਦ ਵੀਰ ਜੀ ਬਾਰੇ ਬਣਾਈ ਦਸਤਾਵੇਜ਼ੀ ਫਿਲਮ ਦੇ ਅੰਸ਼ ਦਿਖਾਏ, ਉੱਥੇ ਉਹਨਾਂ ਆਪਣੀ ਬੰਸਰੀ ਵਾਦਨ ਕਲਾ ਨੂੰ ਵੀ ਦਿਖਾਇਆ। ਜਦ ਉਹਨਾਂ ਵੱਲੋਂ ਵਜਾਈ ਬੰਸਰੀ ਦੀ ਮਿੱਠੀ ਧੁਨ ਨੇ ਹਮ ਪ੍ਰੇਮੀ ਪ੍ਰੇਮ ਕਰਨਾ ਜਾਣੇ, ਹਮ ਪ੍ਰੇਮੀ ਪ੍ਰੇਮ ਕਰਨਾ ਜਾਣੇ ਦੀ ਧੁਨ ਨੂੰ ਆਪਣੀਆਂ ਨਵ ਜਨਮੇ ਬੱਚੇ ਦੀਆਂ ਉਂਗਲਾਂ ਜਿੱਡੀਆਂ ਉਂਗਲਾਂ ਨਾਲ ਧੁਨ ਕੱਢਦੇ ਤੱਕਿਆ ਤਾਂ ਜਜ਼ਬਾਤਾਂ ਨਾਲ ਨਮ ਹੋਈਆਂ ਅੱਖਾਂ ਨਾਲ ਮੈਂ ਉਹਨਾਂ ਦੇ ਨਿੱਕੇ ਨਿੱਕੇ ਹੱਥਾਂ ਨੂੰ ਆਪਣੇ ਮਸਤਕ ਨਾਲ ਛੁਹਾਇਆ। ਉਹਨਾਂ ਦੀ ਧੁਨ ਜਿੱਥੇ ਕਿਰਤ ਨਾਲ ਪ੍ਰੇਮ ਕਰਨ ਦੀ ਗੱਲ ਕਰ ਰਹੀ ਸੀ, ਉੱਥੇ ਉਹਨਾਂ ਦੇ ਮਨ ਦੀ ਵੇਦਨਾ ਵੀ ਕਹਿ ਰਹੀ ਸੀ ਕਿ ਪ੍ਰੇਮ ਮਨੁੱਖ ਦੀ ਇੱਕ ਬਹੁਤ ਵੱਡੀ ਖੁਆਇਸ਼ ਹੈ। ਇਹ ਠੀਕ ਹੈ ਕਿ ਗੋਬਿੰਦ ਵੀਰ ਜੀ ਨੂੰ ਆਪਣੇ ਮਾਂ-ਬਾਪ, ਭੈਣਾਂ, ਭਰਾਵਾਂ ਅਤੇ ਵਿਦਿਆਰਥੀਆਂ ਵੱਲੋਂ ਅਥਾਹ ਪਿਆਰ ਅਤੇ ਸਤਿਕਾਰ ਮਿਲਿਆ ਹੈ, ਪਰ ਇਸ ਦੇ ਬਾਵਜੂਦ ਵੀ ਗੋਬਿੰਦ ਵੀਰ ਜੀ ਦੀ ਸ਼ਖਸੀਅਤ, ਹੌਸਲੇ ਅਤੇ ਪ੍ਰਾਪਤੀਆਂ ਨੂੰ ਕੋਟਿਨ ਕੋਟ ਨਮਸਕਾਰ, ਸਲਾਮ। ਗੋਬਿੰਦ ਵੀਰ ਜੀ ਬਾਰੇ ਇੱਕ ਹੋਰ ਗੱਲ ਉਹ ਇਹ ਕਿ ਉਹਨਾਂ ਕੋਲ ਸਾਲ ਦੋ ਸਾਲ ਦੇ ਬੱਚੇ ਦੀ ਪੈਡਲਾਂ ਵਾਲੀ ਕਾਰ ਵਰਗੀ ਇੱਕ ਛੋਟੀ ਜਿਹੀ ਕਾਰ ਹੈ, ਜਿਸ ਵਿੱਚ ਇੱਕ ਛੋਟਾ ਜਿਹਾ ਇੰਜਣ ਹੈ। ਇਸ ਕਾਰ ਵਿੱਚ ਬੈਠ ਕੇ ਗੋਬਿੰਦ ਵੀਰ ਜੀ ਸ਼ਹਿਰ ਬਾਜ਼ਾਰ ਵਿੱਚ ਜਾ ਕੇ ਘੁੰਮ ਫਿਰ ਵੀ ਆਉਂਦੇ ਹਨ ਜਾਂ ਆਪਣੇ ਲਈ ਕੋਈ ਚੀਜ਼ ਵਸਤ ਖਰੀਦ ਲਿਆਉਂਦੇ ਹਨ। ਗੋਬਿੰਦ ਵੀਰ ਜੀ ਦਾ ਚਿਹਰਾ ਗੋਰਾ ਨਿਸ਼ੋਹ, ਸਿਰ ਦੇ ਸਫੈਦ ਹੋਏ ਵਾਲ ਅਤੇ ਕਾਲੇ ਫਰੇਮ ਦੀ ਐਨਕ ਦੀ ਤਸਵੀਰ ਵਿੱਚ ਉਹਨਾਂ ਦਾ ਮੜੰਗਾ ਦੇਸ਼ ਦੀ ਨਾਮਵਰ ਅਤੇ ਸਰਵਉੱਚ ਰੁਤਬੇ ਵਾਲੇ ਮਨੁੱਖ ਨਾਲ ਹੂਬਹੂ ਮੇਲ ਖਾਂਦੀ ਹੈ। ਪੂਰੇ ਦੋ ਢਾਈ ਘੰਟੇ ਦੀ ਨਿੱਘੀ ਮਿਲਣੀ ਉਪਰੰਤ ਗੋਬਿੰਦ ਵੀਰ ਜੀ ਦੀ ਸ਼ਖਸੀਅਤ ਨੂੰ ਇਸ ਪੁਸਤਕ ਦਾ ਸੁਨਹਿਰੀ ਪੰਨਾ ਬਣਾ ਕੇ ਜਦ ਬਾਹਰ ਨਿਕਲੇ ਤਾਂ ਮੈਨੂੰ ਅਤੇ ਡਾਕਟਰ ਹਰਨੇਕ ਰੋਡੇ ਜੀ ਨੂੰ ਆਪਣੀਆਂ ਸਮੱਸਿਆਵਾਂ ਅਤੇ ਮੁਸ਼ਕਲਾਂ ਤਿਤਲੀ ਦੇ ਖੰਭਾਂ ਤੋਂ ਵੀ ਹੌਲੀਆਂ ਮਹਿਸੂਸ ਹੋਈਆਂ। ਇਹ ਗੋਬਿੰਦ ਵੀਰ ਜੀ ਦਾ ਮੋਬਾਇਲ ਨੰਬਰ ਹੈ ਚੁਰਾਨਵੇਂ ਇੱਕ ਸੌ ਸੱਤਰ ਚੌਵੀ ਛੇ ਸੌ ਛੇ। ਇਹ ਸੀ ਗੁਰਮੇਲ ਬੋਡੇ ਜੀ ਦੀ ਕਿਤਾਬ ਧਰੂ ਤਾਰੇ ਦੇ ਵਿੱਚੋਂ ਗੋਬਿੰਦ ਵੀਰ ਜੀ ਦਾ ਜ਼ਿਕਰ। ਗੋਬਿੰਦ ਵੀਰ ਜੀ ਦਾ ਜ਼ਿਕਰ ਮੈਂ ਕਿਉਂ ਕੀਤਾ? ਕਿਉਂਕਿ ਇਹ ਕਿਤਾਬ ਸੱਚਮੁੱਚ ਇਸ ਦੇ ਵਿੱਚ ਜਿੰਨੇ ਵੀ ਪਾਤਰ ਲਏ ਗਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਮਹਾਨ ਨੇ, ਜਿਨ੍ਹਾਂ ਨੇ ਜ਼ਿੰਦਗੀ ਦੀ ਜੰਗ ਦੇ ਵਿੱਚ ਆਪਣੇ ਆਪ ਨੂੰ ਲੜਾਈ ਲੜਦਿਆਂ ਸਥਾਪਿਤ ਕੀਤਾ ਹੈ। ਇਹਨਾਂ ਇਨਸਾਨਾਂ ਦੇ ਵਿੱਚੋਂ ਗੋਬਿੰਦ ਵੀਰ ਜੀ ਵੀ ਇੱਕ, ਜਿਹੜੇ ਸਾਡੇ ਮੋਗੇ ਜ਼ਿਲ੍ਹੇ ਦੀ ਨਾਮਵਰ ਸ਼ਖਸੀਅਤ ਨੇ।
ਅਤੇ ਸਾਰਾ ਇਲਾਕਾ ਉਹਨਾਂ ਨੂੰ ਵੀਰ ਜੀ ਕਹਿ ਕੇ ਜਾਣਦਾ ਆ। ਇਹਨਾਂ ਬਾਰੇ ਜ਼ਿਕਰ ਸਾਡੇ ਸਕੂਲ ਦੇ ਮੈਥ ਮਾਸਟਰ ਨਿਤਿਨ ਕੁਮਾਰ ਗੋਇਲ ਜੀ ਨੇ ਵੀ ਮੇਰੇ ਕੋਲ ਕੀਤਾ ਸੀ। ਉਹਨਾਂ ਕਿਹਾ ਸੀ ਕਿ ਗੋਬਿੰਦ ਵੀਰ ਜੀ ਨੇ ਮੇਰੀ ਹਿਸਾਬ ਜਾਂ ਮੈਥ ਵਰਗੇ ਖੁਸ਼ਕ ਵਿਸ਼ੇ ਵਿੱਚ ਰੁਚੀ ਪੈਦਾ ਕੀਤੀ। ਤਾਂ ਇਸ ਤੋਂ ਬਾਅਦ ਮੈਂ ਕਈ ਵਾਰ ਉਹਨਾਂ ਨੂੰ ਮਿਲਣ ਦਾ ਯਤਨ ਕੀਤਾ। ਹੁਣ ਮੇਰੀ ਫੋਨ 'ਤੇ ਕਈ ਵਾਰ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਆ। ਮੈਂ ਕੋਸ਼ਿਸ਼ ਕਰਾਂਗਾ ਆਪਣੇ ਬੱਚਿਆਂ ਨੂੰ ਅਤੇ ਖੁਦ ਵੀ ਪਰਿਵਾਰ ਸਮੇਤ ਜਾ ਕੇ ਉਹਨਾਂ ਨੂੰ ਮਿਲ ਕੇ ਆਵਾਂ। ਅਜਿਹੇ ਮਹਾਨ ਇਨਸਾਨ ਦੇ ਦਰਸ਼ਨ ਕਰਨੇ ਬਹੁਤ ਵੱਡੀ ਗੱਲ ਹੈ। ਸੋ ਤੁਸੀਂ ਵੀਡੀਓ ਦੇਖਦੇ ਆ ਇਹਨਾਂ ਮਹਾਨ ਲੋਕਾਂ ਬਾਰੇ, ਸੋ ਕਮੈਂਟ ਵੀ ਕਰਦੇ ਰਹਿੰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।